ਇਹ ਸੀ ਜਿਹੜਾ ਬਿਜਲੀ ਬਿੱਲ 2020 ਲੈ ਕੇ ਆਈ ਸੀ ਕੇਂਦਰ ਸਰਕਾਰ, ਵੀ ਇਹਨੂੰ ਵਾਪਸ ਲਿਆ ਜਾਵੇ। ਜਦੋਂ ਕੇਂਦਰ ਸਰਕਾਰ ਨਾਲ ਸਮਝੌਤਾ ਹੁੰਦਾ ਸੰਯੁਕਤ ਕਿਸਾਨ ਮੋਰਚੇ ਦਾ, ਤਾਂ ਉਹਨਾਂ ਨੇ ਲਿਖਤੀ ਤੌਰ ਤੇ ਵਾਅਦਾ ਕੀਤਾ ਸੀ ਸਾਡੇ ਨਾਲ ਕਿ ਜੇਕਰ ਅਸੀਂ ਆਉਣ ਵਾਲੇ ਸਮੇਂ 'ਚ ਬਿਜਲੀ ਦੇ ਮਾਮਲੇ 'ਚ ਕੋਈ ਕਾਨੂੰਨ ਬਣਾਉਣੇ ਆ, ਤਾਂ ਅਸੀਂ ਸੰਯੁਕਤ ਕਿਸਾਨ ਮੋਰਚੇ ਨੂੰ ਅਗਾਊਂ ਜਾਣਕਾਰੀ ਦਿੱਤੇ ਬਿਨਾਂ, ਉਹਦੇ ਨਾਲ ਚਰਚਾ ਕੀਤੇ ਬਿਨਾਂ ਕੋਈ ਵੀ ਕਾਨੂੰਨ ਨਹੀਂ ਬਣਾਵਾਂਗੇ, ਮੁਲਾਜ਼ਮ ਜਥੇਬੰਦੀਆਂ ਨੂੰ ਦੱਸੇ ਬਿਨਾਂ ਕਾਨੂੰਨ ਨਹੀਂ ਬਣਾਵਾਂਗੇ। ਪਰ ਹੁਣ ਕੇਂਦਰ ਸਰਕਾਰ ਨੇ ਚੁੱਪ ਚਪੀਤੇ ਸਟੇਟਾਂ ਨੂੰ ਉਹਦਾ ਖਰੜਾ ਭੇਜਤਾ ਤੇ ਆਪ ਇਸ ਪਾਰਲੀਮੈਂਟ ਸੈਸ਼ਨ 'ਚ ਬਿੱਲ ਲਿਆਉਣ ਦੀ ਉਹ ਤਿਆਰੀ ਕਰ ਰਹੀ ਹੈ। ਉਹ ਖਰੜਾ ਪੰਜਾਬ ਦੀ ਸਰਕਾਰ ਨੂੰ ਆਇਆ ਹੋਇਆ 2-3 ਮਹੀਨੇ ਹੋ ਗਏ, ਪਰ ਇਸ ਬੰਦੇ ਨੇ ਉਹਦੇ ਤੇ ਕੋਈ ਚਰਚਾ ਨਹੀਂ ਕੀਤੀ, ਪੰਜਾਬ ਦੇ ਮੁੱਖ ਮੰਤਰੀ ਨੇ ਕੋਈ ਵਿਰੋਧ ਨਹੀਂ ਕੀਤਾ ਤੇ ਨਾ ਕੋਈ ਵਿਧਾਨ ਸਭਾ ਦਾ ਸੈਸ਼ਨ ਵੀ ਕਰਵਾ ਲਿਆ ਅਨੰਦਪੁਰ ਸਾਹਿਬ ਦੇ ਵਿੱਚ, ਗੁਰੂਆਂ ਦੇ ਨਾਂ ਤੇ ਖੱਟੀ ਖਾਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਉੱਥੇ ਕੋਈ ਰੱਦ ਨਹੀਂ ਕੀਤਾ ਇਹਨੂੰ, ਜਿਹੜਾ ਅਸੀਂ ਵਾਰ-ਵਾਰ ਸੰਯੁਕਤ ਕਿਸਾਨ ਮੋਰਚਾ ਆਪਣੀਆਂ ਮੀਟਿੰਗਾਂ 'ਚ, ਪ੍ਰੈਸ ਕਾਨਫਰੰਸਾਂ 'ਚ ਮੰਗ ਕਰ ਰਿਹਾ ਹੈ। ਤੇ ਇਸ ਬੰਦੇ ਨੇ ਜਿੱਥੇ ਉਸ ਤੇ ਕੋਈ ਚਾਰਾਜੋਈ ਨਹੀਂ ਕੀਤੀ, ਤਾਂ ਕੇਂਦਰ ਸਰਕਾਰ ਅੱਗੇ ਵਧ ਰਹੀ ਹੈ ਤੇ ਜਿਹੜੀ ਸਟੇਟਾਂ ਨੂੰ ਦਿੱਤੀ ਹੋਈ ਤਰੀਕ ਸੀ 10 ਅਕਤੂਬਰ ਤੋਂ, ਉਸ ਤੋਂ ਬਾਅਦ 30 ਨਵੰਬਰ, ਉਹ ਨਿਕਲ ਚੁੱਕੀ ਹੈ। ਮੇਰੇ ਭਰਾਵੋ, ਇਹ ਬਿਜਲੀ ਬਿੱਲ 2025 ਹੈ ਜਿਹੜਾ, ਇਹ ਕੀ ਚੀਜ਼ ਹੈ? ਕਿਉਂਕਿ ਸਮਾਂ ਥੋੜਾ ਹੁੰਦਾ, ਆਪਾਂ ਜ਼ਿਆਦਾ ਲੰਬੀ ਚਰਚਾ ਨਹੀਂ ਕਰ ਸਕਦੇ। ਮੋਟਾ ਫੰਡਾ ਇਹਦਾ ਇਹ ਹੈ ਕਿ ਬਿਜਲੀ ਦਾ ਸਾਰਾ ਖੇਤਰ, ਚਾਹੇ ਉਹ ਬਿਜਲੀ ਪੈਦਾ ਕਰਨ ਦੀ ਗੱਲ ਹੈ, ਬਿਜਲੀ ਵੰਡ ਦੀ ਗੱਲ ਹੈ ਤੇ ਬਿਜਲੀ ਦਾ ਰੱਖ ਰਖਾਅ, ਲੈਣਾ, ਟਰਾਂਸਫਾਰਮ, ਗ੍ਰਿਡ, ਅੱਗੇ ਉਸ ਦਾ ਕਲੈਰੀਕਲ ਪ੍ਰਬੰਧ, ਟੋਟਲ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਸਾਰਾ ਢਾਂਚਾ ਪ੍ਰਾਈਵੇਟ ਕਰਨ ਦੀ ਤਿਆਰੀ ਹੈ। ਜਿਵੇਂ ਕੋਈ ਕੋਈ ਟ੍ਰੇਨ ਜਾਂਦੀ ਹੈ, ਹਲੇ ਤੱਕ ਟਾਵੀਂ ਟਾਵੀਂ ਤੇ ਟਾਵਾਂ ਟਾਵਾਂ ਸਟੇਸ਼ਨ ਹੈ, ਜਿਹਦੇ ਤੇ ਅਡਾਨੀ ਲਿਖਿਆ ਆਉਣ ਲੱਗ ਗਿਆ, ਤੁਸੀਂ ਸਾਰਿਆਂ ਨੇ ਦੇਖ ਲਿਆ ਹੋਣਾ ਹੈ। ਇੰਨੀ ਕੋਈ ਫਾਟਕ ਲੱਗ ਜਾਂਦਾ, ਊਂ ਤਾਂ ਹੋ ਸਕਦਾ ਆਪਾਂ ਨਾ ਧਿਆਨ ਦੇ ਦਈਏ। ਫਾਟਕ ਦੇ ਜਦੋਂ ਖੜੇ ਹੁੰਦੇ ਨਾ ਤੇ ਮਾਲ ਗੱਡੀ ਲੰਘਦੀ ਹੈ, ਡੱਬਿਆਂ ਦੇ ਉੱਤੇ ਲਿਖਿਆ ਹੁੰਦਾ ਅਡਾਨੀ, ਅਡਾਨੀ, ਅਡਾਨੀ। ਇਸੇ ਤਰ੍ਹਾਂ ਤੁਹਾਡੇ ਥਰਮਲ ਦੇ ਬਾਹਰ ਜਾਂ ਤੁਹਾਡੇ ਬਿਜਲੀ ਬੋਰਡ ਦਾ ਨਾਂ ਜਿਹੜਾ ਕਦੇ ਪੰਜਾਬ ਰਾਜ ਬਿਜਲੀ ਬੋਰਡ ਹੋਇਆ ਕਰਦਾ ਸੀ, ਉਹ ਕੋਈ ਅਡਾਨੀ, ਅੰਬਾਨੀ ਜਾਂ ਇਸ ਤਰ੍ਹਾਂ ਦਾ ਟਾਟਾ ਬਿਰਲੇ ਦੇ ਨਾਂ ਤੇ ਹੋਊਗਾ, ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ। ਜਿੱਥੇ ਬਿਜਲੀ ਨੇ ਨਾ ਕੇਵਲ ਤੁਹਾਨੂੰ ਮਹਿੰਗੀ ਮਿਲਣਾ ਹੈ, ਤੁਹਾਡੀ ਪਹੁੰਚ ਤੋਂ ਬਾਹਰ ਹੋ ਜਾਣਾ ਹੈ। ਆਖਰੀ ਗੱਲ ਤੱਕ ਮੀਟਰ ਉਹ ਲੱਗਣਾ ਜਿਹੜਾ ਮੋਬਾਈਲ ਵਾਂਗੂ ਪੈਸੇ ਪਾ ਲਓਗੇ ਤਾਂ ਪੱਖਾ ਚਲਾ ਲਓਗੇ ਤੇ ਨਹੀਂ ਤਾਂ ਬੱਲਬ ਵੀ ਬੰਦ ਹੋ ਜਾਊਗਾ ਜਦੋਂ ਪੈਸੇ ਉਹਦੇ ਚੋਂ ਮੁੱਕ ਗਏ। ਇਹਦੇ ਨਾਲ ਜਿੱਥੇ ਸਾਰੇ ਸਮਾਜ ਦੇ ਖਪਤਕਾਰਾਂ ਨੂੰ, ਚਾਹੇ ਉਹ ਕਿਸਾਨ ਹੈ, ਜਿਨ੍ਹਾਂ ਨੂੰ ਸਬਸਿਡੀ ਦੇ ਤੌਰ ਤੇ ਖੇਤੀ ਦਾ ਉਤਪਾਦਨ ਵਧਾਉਣ ਦੇ ਵਾਸਤੇ ਬਿਜਲੀ ਮਤਲਬ ਕਿ ਫ੍ਰੀ ਦਿੱਤੀ ਜਾ ਰਹੀ ਹੈ ਮੋਟਰਾਂ ਦੇ ਵਾਸਤੇ, ਚਾਹੇ ਉਹ ਮੇਰੇ ਮਜ਼ਦੂਰ ਭਰਾ ਹੈ, ਜਾਂ ਹੁਣ ਪੰਜਾਬ ਸਰਕਾਰ ਨੇ 200 ਤੇ ਕਿੰਨੇ ਯੂਨਿਟਾਂ ਤੱਕ ਕੀਤਾ ਹੋਇਆ ਹੈ, ਇਹ ਸਾਰੀਆਂ ਜਿਹੜੀਆਂ ਰਿਆਇਤਾਂ ਨੇ, ਇਹਨਾਂ ਤੇ ਲਕੀਰ ਵੱਜਣੀ ਹੈ। ਤਾਂ ਇਹ ਕਾਨੂੰਨ ਦੇ ਅੰਦਰ ਇਹ ਸ਼ਰਤ ਹੋਊਗੀ ਵੀ ਕਿਸੇ ਨੂੰ ਬਿਜਲੀ ਹੈ ਜਿਹੜੀ ਉਹ ਫ੍ਰੀ ਨਹੀਂ ਦਿੱਤੀ ਜਾਣੀ। ਅਗਲੀ ਗੱਲ, ਜਿਹੜੇ ਤੁਸੀਂ ਸਾਰੇ ਬਿਜਲੀ ਦੇ ਮੁਲਾਜ਼ਮ ਬੈਠੇ ਆ ਇੱਥੇ, ਕਿਸੇ ਸਮੇਂ ਪੱਕਾ ਮੁਲਾਜ਼ਮ ਹੁੰਦਾ ਸੀ, ਜੇਕਰ ਕੋਈ ਉਹਦਾ ਨੁਕਸਾਨ ਹੋ ਜਾਂਦਾ ਤਾਂ ਉਹਦੇ ਬੱਚੇ ਨੂੰ ਵੀ ਨੌਕਰੀ ਮਿਲ ਜਾਂਦੀ ਸੀ, ਜੇਕਰ ਕੋਈ ਸਰੀਰਕ ਤੌਰ ਤੇ ਨੁਕਸਾਨ ਹੁੰਦਾ ਤਾਂ ਉਸ ਨੂੰ ਸਹਾਇਤਾ ਮਿਲ ਜਾਂਦੀ ਸੀ, ਅੱਗੇ ਉਹਨੂੰ ਪੈਨਸ਼ਨ ਵੀ ਮਿਲ ਜਾਂਦੀ ਸੀ। ਇਹ ABCD ਤੋਂ Z ਤੱਕ ਜੋ ਸਹੂਲਤਾਂ ਮਿਲਦੀਆਂ, ਜੋ ਸਾਡੇ ਹੱਕ ਨੇ, ਸਹੂਲਤ ਨਹੀਂ ਮੈਂ ਕਹਿੰਦਾ, ਹੱਕ ਕਹਿਣਾ, ਇੱਕ ਮੁਲਾਜ਼ਮ ਦੇ ਹੋਣੇ ਚਾਹੀਦੇ ਨੇ, ਉਹਨਾਂ ਨੂੰ ਇੱਕ ਇੱਕ ਕਰਕੇ ਠੇਕੇ ਤੇ ਕਰ ਦੇਣਾ ਹੈ। ਠੇਕੇ ਤੇ 10,000, 12,000, 15,000 ਜਿੰਨੇ ਤੇ ਲੋਟ ਆਊ, ਕਿਉਂਕਿ ਬੇਰੁਜ਼ਗਾਰੀ ਵੀ ਬਹੁਤ ਜ਼ਿਆਦਾ ਹੈ। ਤੇ ਹਾਲ ਕੀ ਹੋਣਾ ਹੈ? ਜਦੋਂ ਪੱਕੇ ਹੋਣ ਦੀ ਤੁਸੀਂ ਮੰਗ ਕਰਨੀ ਹੈ, ਪੈਨਸ਼ਨ ਦੀ ਮੰਗ ਕਰਨੀ ਹੈ, ਤਾਂ ਹਾਲ ਮੇਰੇ ਭਰਾ ਦੇ PRTC ਵਾਲੇ ਮੁਲਾਜ਼ਮਾਂ ਦਾ ਪਿਛਲੇ ਦਿਨਾਂ 'ਚ ਪੰਜਾਬ ਸਰਕਾਰ ਨੇ ਕੀਤਾ ਹੈ। ਛੰਨੀ ਵਾਂਗੂ ਕੁੱਟਿਆ ਉਹਨਾਂ ਨੂੰ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਦਰ ਦਰ ਭਟਕਦੀ ਫਿਰਦੀ ਹੈ ਇੱਥੇ ਰੁਜ਼ਗਾਰ ਦੀ ਖਾਤਰ, ਕੋਈ ਪ੍ਰਾਈਵੇਟ ਲੱਗਣ ਨੂੰ ਤਿਆਰ ਹੈ, ਕੋਈ ਸ਼ੈਲਰ, ਕੋਈ ਕਿਤੇ, ਕੋਈ ਦੁਕਾਨ ਤੇ। ਅਖੀਰ 'ਚ ਜੇ ਕਿਸੇ ਦੀ ਜੇਬ 'ਚ ਕੋਈ 20-50 ਹਜ਼ਾਰ ਰੁਪਈਆ, ਕੋਈ ਦੁਬਈ ਨੂੰ ਚਲਿਆ ਜਾਂਦਾ, ਕਿਸੇ ਕੋਲ 2 ਕਿੱਲੇ ਜ਼ਮੀਨ ਹੈ ਬਾਪੂ ਦੀ, ਉਹ ਵੇਚ ਕੇ ਬਾਹਰਲੇ ਦੇਸ਼ਾਂ ਨੂੰ ਤੁਰਿਆ ਜਾਂਦਾ 25-25 ਲੱਖ। ਇਸ ਕਰਕੇ ਇਹ ਸਟੇਟ ਸੈਕਟਰੀ ਸਾਹਿਬ ਮੇਰੇ ਨੇੜੇ ਆ ਗਏ ਨੇ, ਮੈਂ ਇਸ਼ਾਰਾ ਸਮਝਦਾ ਉਹਨਾਂ ਦਾ। ਇਹ ਜਿਹੜਾ ਟੋਟਲ ਪ੍ਰਾਈਵੇਟ ਪ੍ਰਬੰਧਨ ਹੈ, ਇਹ ਸਾਨੂੰ ਲੈ ਡੁੱਬੂਗਾ। ਇਹਦੇ ਤੇ ਉਨੀ ਵੱਡੀ ਤਿਆਰੀ ਦੀ ਲੋੜ ਆ ਜਿੰਨਾ ਦਿੱਲੀ ਅੰਦੋਲਨ ਦੇ ਵਿੱਚ ਸੀ।